ਲੁਧਿਆਣਾ ਸਥਿਤ ਅ, ਗੁਰੂ ਅੰਗਦ ਦੇਵ Veterinary and Animal Sciences University, ਗਡਵਾਸੂ ਜਿਹਨੂੰ ਕਹਿੰਦੇ ਆ, ਉਹ ਵੀ ਵਿੱਤੀ ਵੱਡੇ ਵਿੱਤੀ ਸੰਕਟ ਦਾ ਨਾਲ ਪੀੜਤ ਹੈ। ਇਹਨੂੰ ਦੋ ਹਜ਼ਾਰ ਪੰਜ ਜਾਂ ਦੋ ਹਜ਼ਾਰ ਛੇ ਚ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਦੇ ਨਾਂ ਤੇ ਸਥਾਪਿਤ ਕੀਤਾ ਗਿਆ ਸੀ, ਬਣਾਇਆ ਗਿਆ ਸੀ। ਹਾਲਾਂਕਿ ਪੰਜਾਬ ਦਾ ਲਾਈਵ ਸਟਾਕ ਯਾਨੀ ਪਸ਼ੂ ਧਨ ਦਾ ਸੂਬੇ ਦੀ ਆਰਥਿਕਤਾ 'ਚ ਬਹੁਤ ਵੱਡਾ ਯੋਗਦਾਨ ਹੈ, ਪਰ ਗਡਵਾਸੂ ਨੂੰ ਸਟੇਟ ਦੀ ਬਜਟ ਦਾ ਅੱਧਾ ਫੀਸਦ, ਇੱਕ ਛੱਡੋ, ਅੱਧਾ ਫੀਸਦ ਵੀ ਹਿੱਸਾ ਨਹੀਂ ਮਿਲਦਾ। ਔਰ ਇਹਦਾ ਨਤੀਜਾ ਨਤੀਜਾ ਇਹ ਆ ਕਿ ਸਟਾਫ ਦੀਆਂ ਅੱਧੀਆਂ ਪੋਸਟਾਂ ਖਾਲੀ ਪਈਆਂ ਵਾ, ਸਟਾਫ ਨੂੰ ਤਨਖਾਹਾਂ ਦੇਣ ਲਈ ਪੂਰੇ ਪੈਸੇ ਹੈ ਨਹੀਂ ਤੇ ਜਿਹੜੇ ਸਟੂਡੈਂਟਸ ਨੇ ਉਹ ਕਈ ਦੇਰ ਤੋਂ ਬਣਦਾ ਸਟਾਈਪੈਂਡ ਦੀ ਮੰਗ ਕਰ ਰਹੇ ਆ ਔਰ ਹੜਤਾਲ ਤੇ ਵੀ ਪਿੱਛੇ ਜੇ ਰਹੇ ਆ। ਦੂਜੇ ਗੁਰੂ ਸਾਹਿਬਾਨ ਨੂੰ ਸਮਰਪਿਤ ਇਸ ਅਦਾਰੇ ਨੂੰ ਕਾਇਮ ਰੱਖਣ ਲਈ ਕਰੀਬ ਢਾਈ ਸੌ ਜਾਂ ਤਿੰਨ ਸੌ ਕਰੋੜ ਵਨ ਟਾਈਮ ਗ੍ਰਾਂਟ ਦੀ ਫੌਰੀ ਤੌਰ ਤੇ ਲੋੜ ਹੈ। ਇਹ ਦੇਣ ਦੀ ਬਜਾਏ ਭਗਵੰਤ ਮਾਨ ਸਰਕਾਰ ਨੇ ਇੱਕ ਨਵੀਂ ਯੂਨੀਵਰਸਿਟੀ ਬਣਾਉਣ ਨੂੰ ਪਹਿਲ ਦਿੱਤੀ ਹੈ। ਇਹ ਕਿੰਨੇ ਅਫਸੋਸ ਦੀ ਗੱਲ ਹੈ। ਮੇਰੇ ਖਿਆਲ ਤੁਹਾਡੇ ਚੋਂ ਬਹੁਤ ਸਾਰੇ ਮੇਰੇ ਨਾਲ ਸਹਿਮਤ ਹੋਣਗੇ।